ਅਸੀਂ ਗੱਲ ਕਰ ਰਹੇ ਸੀਗੇ ਕਿ ਇੱਕ ਛੋਟੇ ਸਮੂਹ ਨੂੰ ਕਿਵੇਂ ਅਸੀਂ ਚਲਾ ਸਕਦੇ ਹਾਂ, ਤੇ ਇਹਦੇ ਵਿੱਚ ਤਿੰਨ ਹੋਰ ਵੀ ਗੱਲਾਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਸਭ ਤੋਂ ਪਹਿਲੀ ਗੱਲ ਅਸੀਂ ਸਵਾਗਤ ਕਰਨ ਦੇ ਬਾਰੇ ਕੀਤੀ ਸੀਗੀ ਕਿ ਲੋਕਾਂ ਨੂੰ ਮਹਿਸੂਸ ਕਰਾਓ, ਸਵਾਗਤ ਕਰਾਓ, ਤੇ ਇਸ ਦੇ ਉੱਤੇ ਦਸ ਪੰਦਰਾਂ ਮਿੰਟ ਲੱਗਦੇ ਨੇ, ਪਰ ਇਹਦਾ ਇੱਕ ਤੀਜਾ ਹਿੱਸਾ ਵੀ ਹੈ ਅਤੇ ਦੂਜਾ ਹਿੱਸਾ ਹੈ ਆਰਾਧਨਾ, ਤੇ ਇਸ ਦੇ ਉੱਤੇ ਕੋਈ ਦਸ ਕੁ ਮਿੰਟ ਲੱਗ ਸਕਦੇ ਨੇ। ਤੇ ਤੀਸਰਾ ਹਿੱਸਾ ਜਿਹੜਾ ਅਸੀਂ ਅੱਜ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਉਹ ਹੈ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕਰਨਾ ਛੋਟੇ ਸਮੂਹ 'ਚ। ਵਚਨ ਇਸ ਲਈ ਮਹੱਤਵਪੂਰਨ ਹੈ ਕਿਉਂਕਿ ਪਵਿੱਤਰ ਆਤਮਾ ਵਚਨ ਨੂੰ ਲੈ ਕੇ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਤਬਦੀਲ ਕਰਦਾ ਹੈ। ਪਰ ਜਦ ਤੁਸੀਂ ਵਚਨ ਦੀ ਸਿੱਖਿਆ ਛੋਟੇ ਗਰੁੱਪ 'ਚ ਦਿੰਦੇ ਹੋ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਪ੍ਰਚਾਰ ਕਰਦੇ ਹੋ, ਲੋਕ ਸੁਣਦੇ ਨੇ, ਪਰ ਤੁਸੀਂ ਇੱਕ ਘੇਰਾ ਬਣਾ ਕੇ ਬੈਠ ਜਾਂਦੇ ਹੋ ਤੇ ਤੁਸੀਂ ਉਹਨਾਂ ਤੋਂ ਪ੍ਰਸ਼ਨ ਪੁੱਛਦੇ ਹੋ। ਇਸ ਲਈ ਤੁਸੀਂ ਬਹੁਤ ਸਾਰੇ ਪ੍ਰਸ਼ਨ ਪੁੱਛਦੇ ਹੋ ਜਿਹਦੇ ਨਾਲ ਲੋਕ ਇਸ ਪਦ ਨੂੰ ਸਮਝ ਸਕਣ। ਸਭ ਤੋਂ ਪਹਿਲਾਂ ਇੰਟਰੋਡਕਟਰੀ ਪ੍ਰਸ਼ਨ ਹੁੰਦੇ ਨੇ ਜਿਹੜੇ ਲੋਕਾਂ ਨੂੰ ਉਸ ਪਰਿਸਥਿਤੀ ਦੇ ਵਿੱਚ ਲੈ ਆਉਂਦੇ ਨੇ ਕਿ ਉਹ ਸਮਝ ਸਕਣ। ਮੰਨ ਲਓ ਕਿ ਤੁਸੀਂ ਦਸਾਂ ਹੁਕਮਾਂ ਦੇ ਉੱਤੇ ਸਿੱਖਿਆ ਦੇ ਰਹੇ ਹੋ ਕੂਚ ਵੀਹ ਦੇ ਵਿੱਚੋਂ, ਤਾਂ ਸਭ ਤੋਂ ਪਹਿਲਾ ਪ੍ਰਸ਼ਨ ਤੁਸੀਂ ਇਹ ਪੁੱਛ ਸਕਦੇ ਹੋ ਕਿ ਤੁਹਾਡੇ ਘਰ 'ਚ ਕਾਨੂੰਨ ਕੌਣ ਬਣਾਉਂਦਾ ਹੈ ਤੇ ਉਹਨਾਂ ਕਾਨੂੰਨਾਂ ਨੂੰ ਕੌਣ ਲਾਗੂ ਕਰਦਾ ਹੈ? ਤੁਹਾਡੇ ਮਾਤਾ-ਪਿਤਾ। ਇਸ ਤੋਂ ਤੁਸੀਂ ਇਹ ਸਮਝਣਾ ਸ਼ੁਰੂ ਕਰਦੇ ਹੋ ਕਿ ਤੁਹਾਡੇ ਘਰ 'ਚ ਤੁਹਾਡੇ ਮਾਤਾ-ਪਿਤਾ ਨੇ ਕਾਨੂੰਨ ਤਾਂ ਬਣਾਏ ਨੇ, ਪਰ ਉਹ ਤੁਹਾਨੂੰ ਪਿਆਰ ਵੀ ਕਰਦੇ ਹਨ। ਪਰਮੇਸ਼ਰ ਨੇ ਸਾਡੇ ਲਈ ਕਾਨੂੰਨ ਬਣਾਏ ਨੇ, ਪਰ ਉਹ ਸਾਨੂੰ ਪਿਆਰ ਵੀ ਕਰਦਾ ਏ। ਇੰਟਰੋਡਕਟਰੀ ਜਾਣ ਪਛਾਣ ਦੇ ਪ੍ਰਸ਼ਨ ਹੁੰਦੇ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਨਿਰੀਖਣ ਦੇ ਸਵਾਲ ਹੁੰਦੇ ਨੇ। ਇਹ ਕਿੰਨੇ ਲਿਖਿਆ, ਇਹ ਕਿਵੇਂ ਲਿਖਿਆ, ਕਿਉਂ ਲਿਖਿਆ। ਮੰਨ ਲਓ ਕਿ ਅਸੀਂ ਫਿਲਿੱਪੀਆਂ ਦੀ ਪੁਸਤਕ ਦਾ ਅਧਿਐਨ ਕਰ ਰਹੇ ਹਾਂ ਤੇ ਫਿਲਿੱਪੀਆਂ ਦੀ ਪੁਸਤਕ ਲਿਖਣ ਦੇ ਵੇਲੇ ਪੌਲਸ ਕਿੱਥੇ ਸੀ? ਉਹ ਜੇਲ੍ਹ 'ਚ ਸੀ। ਇਸੇ ਕਰਕੇ ਬਹੁਤ ਮਹੱਤਵਪੂਰਨ ਹੋ ਜਾਂਦੀ ਕਿਉਂਕਿ ਇਸ ਤੋਂ ਇਸ ਅਧਿਆਏ ਦਾ ਜਿਹੜਾ ਵਜ਼ਨ ਹੈ ਉਹ ਵੱਧ ਜਾਂਦਾ ਹੈ। ਤੀਜਾ ਹਿੱਸਾ ਹੈ ਅਨੁਵਾਦ ਦੇ ਪ੍ਰਸ਼ਨ। ਇਸ ਦਾ ਕੀ ਮਤਲਬ ਹੈ? ਹੁਣ ਪੌਲਸ ਫਿਲਿੱਪੀਆਂ ਚਾਰ ਦੀ ਤੇਰਾਂ 'ਚ ਕਹਿੰਦਾ, ਮੈਂ ਮਸੀਹ ਯੀਸ਼ੂ ਦੁਆਰਾ ਸਭ ਕੁਝ ਕਰ ਸਕਦਾ ਜੋ ਮੈਨੂੰ ਸ਼ਕਤੀ ਦਿੰਦਾ ਹੈ। ਹੁਣ ਇੱਥੇ ਇਸ ਦਾ ਮਤਲਬ ਇਹ ਹੈ ਕਿ ਪੌਲਸ ਦੇ ਕੋਲੋਂ ਸਭ ਕੁਝ ਲੈ ਲਿਆ ਗਿਆ ਹੈ, ਪਰ ਫਿਰ ਵੀ ਉਹ ਸੰਤੁਸ਼ਟ ਹੈ। ਚਾਹੇ ਹਾਲਾਤ ਕਿੰਨੇ ਵੀ ਬੁਰੇ ਕਿਉਂ ਨਾ ਹੋਣ, ਪੌਲਸ ਇਸ ਸਮੇਂ ਜੇਲ੍ਹ ਦੇ ਵਿੱਚ, ਉਹਦੇ ਕੋਲੋਂ ਸਭ ਕੁਝ ਲੈ ਲਿਆ ਗਿਆ ਹੈ, ਪਰ ਫਿਰ ਵੀ ਉਹ ਸੰਤੁਸ਼ਟ ਹੈ ਕਿ ਪਰਮੇਸ਼ਰ ਉਹ ਕਰਵਾਵੇਗਾ ਜੋ ਉਸ ਤੋਂ ਕਰਵਾਉਣਾ ਚਾਹੁੰਦਾ ਹੈ। ਇਹ ਸ਼ਕਤੀ ਮਸੀਹ ਤੋਂ ਆਉਂਦੀ ਹੈ ਜਿਹੜਾ ਮੈਨੂੰ ਸਮਰੱਥ ਬਖਸ਼ਦਾ ਹੈ। ਜੋ ਅੰਤਿਮ ਪ੍ਰਸ਼ਨ ਹਨ ਉਹ ਹਨ ਲਾਗੂ ਕਰਨ ਦੇ ਪ੍ਰਸ਼ਨ। ਤੁਸੀਂ ਵੇਖੋ, ਕੇਵਲ ਲੋਕਾਂ ਨੂੰ ਇਹੀ ਨਹੀਂ ਦੱਸਣਾ ਚਾਹੁੰਦੇ ਕਿ ਇਹਦਾ ਕੀ ਮਤਲਬ ਹੈ। ਇਹਦੇ ਦੁਆਰਾ ਤੁਸੀਂ ਉਹਨਾਂ ਦਾ ਗਿਆਨ ਹੀ ਨਹੀਂ ਵਧਾਉਣਾ ਚਾਹੁੰਦੇ, ਪਰ ਤੁਸੀਂ ਚਾਹੁੰਦੇ ਹੋ ਕਿ ਇਹ ਅਧਿਆਇ ਲੋਕਾਂ ਦਾ ਜੀਵਨ ਬਦਲੇ। ਪੌਲੁਸ ਕੈਦ ਦੇ ਵਿੱਚ ਸੀਗਾ, ਉਹ ਇੱਕ ਬਹੁਤ ਹੀ ਬੁਰੀ ਪਰਿਸਥਿਤੀ ਦੇ ਵਿੱਚੋਂ ਦੀ ਲੰਘ ਰਿਹਾ ਸੀ, ਫਿਰ ਵੀ ਉਹ ਕਹਿੰਦਾ ਮੈਂ ਮਸੀਹ ਯੀਸ਼ੂ ਦੁਆਰਾ ਸਭ ਕੁਝ ਕਰ ਸਕਦਾ ਵਾਂ।
ਤੁਸੀਂ ਅੱਜ ਕਿਹੋ ਜਿਹੀ ਪਰਿਸਥਿਤੀ ਦੇ ਵਿੱਚੋਂ ਦੀ ਲੰਘ ਰਹੇ ਹੋ ਤੇ ਤੁਸੀਂ ਕਿਵੇਂ ਉਸ ਸਾਮਰਥ ਨੂੰ ਜਿਹੜੀ ਤੁਹਾਡੇ ਅੰਦਰ ਹੈ ਮਸੀਹ ਦੀ, ਉਹਨੂੰ ਕਿਵੇਂ ਇਸਤੇਮਾਲ ਕਰ ਸਕਦੇ ਹੋ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੇਤੂ ਹੋ ਸਕੋ? ਕਿਵੇਂ ਤੁਸੀਂ ਇਹਨਾਂ ਵਚਨਾਂ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰ ਸਕਦੇ ਹੋ? ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅਸੀਂ ਕਹਿ ਸਕਦੇ ਹਾਂ। ਹੋਰ ਵੀ ਕਈ ਮਾਧਿਅਮ ਨੇ ਜਿਨ੍ਹਾਂ ਦਾ ਤੁਸੀਂ ਇਸਤੇਮਾਲ ਵਚਨ ਨੂੰ ਪੜ੍ਹਨ ਲਈ ਕਰ ਸਕਦੇ ਹੋ। ਤੁਸੀਂ ਇੱਕ ਵੀਡੀਓ ਵੇਖ ਕੇ ਉਹਦੇ ਉੱਤੇ ਤੁਸੀਂ ਪ੍ਰਸ਼ਨ ਪੁੱਛ ਸਕਦੇ ਹੋ, ਉਹਦੀ ਚਰਚਾ ਕਰ ਸਕਦੇ ਹੋ, ਪਰ ਇਸ ਦਾ ਮੁੱਖ ਮਕਸਦ ਹੋਣਾ ਚਾਹੀਦਾ ਹੈ ਪਰਿਵਰਤਨ। ਇਹ ਸਭ ਦਾ ਮੁੱਖ ਮਕਸਦ ਹੈ ਪ੍ਰਸ਼ਨ ਪੁੱਛਣਾ, ਪ੍ਰਸ਼ਨਾਂ ਦੇ ਉੱਤਰ ਦੇਣਾ ਅਤੇ ਇਸ ਨੂੰ ਲਾਗੂ ਕਰਨ ਦੀ ਵੱਲ ਲੈ ਕੇ ਜਾਣਾ, ਕਿਉਂਕਿ ਇਸੇ ਦੇ ਦੁਆਰਾ ਅਸਲੀ ਤਬਦੀਲੀ ਆਉਂਦੀ ਹੈ। ਤੁਸੀਂ ਇੱਕ ਛੋਟਾ ਝੁੰਡ ਚਲਾ ਸਕਦੇ ਹੋ ਤੇ ਇੱਕ ਵੱਡੀ ਤਬਦੀਲੀ ਲੈ ਕੇ ਆਵੇਗਾ।